ਚੱਪਾ ਚੱਪਾ ਗਾਹੀ ਜਾਵੇ ਥਾਵਾਂ। ਇੱਕ ਮੁਸਾਫਰ ਚੱਪਾ ਚੱਪਾ ਗਾਹੀ ਜਾਵੇ ਥਾਵਾਂ, ਰਾਹਾਂ ਕੋਲੋਂ ਖੜ੍ਹ ਖੜ੍ਹ ਪੁੱਛੇ ਮੰਜ਼ਿਲ ਦਾ ਸਰਨਾਵਾਂ। ਇੱਕ ਮੁਸਾਫਰ ਚੱਪਾ ਚੱਪਾ ਗਾਹੀ ਜਾਵੇ ਥਾਵਾਂ, ਰਾਹਾਂ ਕੋਲੋਂ ਖੜ੍ਹ ਖੜ੍ਹ ਪੁੱਛੇ ਮੰਜ਼ਿਲ ਦਾ ਸਰਨਾਵਾਂ। ਇੱਧਰ ਉੱਧਰ ਘੁੰਮਣ ਵਾਲੇ ਲੋਕ ਬਥੇਰੇ ਮਿਲਦੇ। ਇੱਧਰ ਉੱਧਰ ਘੁੰਮਣ ਵਾਲੇ ਲੋਕ ਬਥੇਰੇ ਮਿਲਦੇ, ਸੱਚੇ ਮਾਰਗ ਉੱਤੇ ਚੱਲਦਾ ਕੋਈ ਵਿਰਲਾ ਟਾਵਾਂ। ਇੱਧਰ ਉੱਧਰ ਘੁੰਮਣ ਵਾਲੇ ਲੋਕ ਬਥੇਰੇ ਮਿਲਦੇ, ਸੱਚੇ ਮਾਰਗ ਉੱਤੇ ਚੱਲਦਾ ਕੋਈ ਵਿਰਲਾ ਟਾਵਾਂ। ਫੈਸ਼ਨ ਚਾਂਦੀ ਦੀ ਜੁੱਤੀ ਦਾ ਚਰਚੇ ਜ਼ੋਰਾਂ ਉੱਤੇ। ਫੈਸ਼ਨ ਚਾਂਦੀ ਦੀ ਜੁੱਤੀ ਦਾ ਚਰਚੇ ਜ਼ੋਰਾਂ ਉੱਤੇ, ਲੱਭਣ ਤੇ ਵੀ ਲੱਭੇ ਨਾ ਹੁਣ ਜਿਸ ਦੇ ਹੋਣ ਖੜਾਵਾਂ। ਲੱਭਣ ਤੇ ਵੀ ਲੱਭੇ ਨਾ ਹੁਣ ਜਿਸ ਦੇ ਹੋਣ ਖੜਾਵਾਂ। ਪਹਿਲਾਂ ਅੱਗ ਲਗਾ ਕੇ ਯਾਰੋ, ਪਿੱਛੋਂ ਛਿੜਕੇ ਪਾਣੀ। ਪਹਿਲਾਂ ਅੱਗ ਲਗਾ ਕੇ ਯਾਰੋ, ਪਿੱਛੋਂ ਛਿੜਕੇ ਪਾਣੀ। ਉਹੀ ਹਾਕਮ ਦਰਦ ਵੰਡਾਉਂਦਾ, ਕਰਦਾ ਫੇਰ ਦੁਆਵਾਂ। ਉਹੀ ਹਾਕਮ ਦਰਦ ਵੰਡਾਉਂਦਾ, ਕਰਦਾ ਫੇਰ ਦੁਆਵਾਂ। ਮਾਨਵਤਾ ਹੈ ਖਤਰੇ ਦੇ ਵਿੱਚ, ਲੋਕ ਵਿਚਾਰਾਂ ਕਰਦੇ। ਮਾਨਵਤਾ ਹੈ ਖਤਰੇ ਦੇ ਵਿੱਚ, ਲੋਕ ਵਿਚਾਰਾਂ ਕਰਦੇ। ਲਾਲ ਕਿਲੇ ਦੇ ਗੁੰਬਦ ਉੱਤੇ ਢੁੱਕਣ ਰੋਜ਼ ਬਲਾਵਾਂ। ਮਾਨਵਤਾ ਹੈ ਖਤਰੇ ਦੇ ਵਿੱਚ, ਲੋਕ ਵਿਚਾਰਾਂ ਕਰਦੇ। ਲਾਲ ਕਿਲੇ ਦੇ ਗੁੰਬਦ ਉੱਤੇ ਢੁੱਕਣ ਰੋਜ਼ ਬਲਾਵਾਂ। ਆਖਰੀ ਸ਼ੇਰ ਹੈ ਕਿ ਲੋਕਾਂ ਸਭ ਭਗਵਾਨ ਬਣਾਏ ਇਸ ਨਗਰ ਦੇ ਪੱਥਰ। ਲੋਕਾਂ ਸਭ ਭਗਵਾਨ ਬਣਾਏ ਇਸ ਨਗਰ ਦੇ ਪੱਥਰ। ਕਿਸ ਪੱਥਰ ਨੂੰ ਘੜ ਸੱਜਣ ਦੀ ਮੈਂ ਤਸਵੀਰ ਬਣਾਵਾਂ? ਕਿਸ ਪੱਥਰ ਨੂੰ ਘੜ ਸੱਜਣ ਦੀ ਮੈਂ ਤਸਵੀਰ ਬਣਾਵਾਂ?
ਕਿਆ ਬਾਤ ਹੈ।